ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਘੋੜਾ। ਇਹ ਘੋੜਾ ਉਹ ਹੈ ਜਿਸ ਘੋੜੇ ਨੂੰ ਸਾਡੇ ਪੁਰਾਣੇ ਬਜ਼ੁਰਗ ਚਲਾਉਂਦੇ ਸੀ, ਸਦੀਆਂ ਤੋਂ ਚਲਾਉਂਦੇ ਆਏ ਸੀ, ਇਸ ਘੋੜੇ ਦੀ ਸਵਾਰੀ ਕਰਦੇ ਸੀ। ਤੇ ਆਹ ਘੋੜਾ ਦਿਖਾਵਾਂਗੇ, ਘੋੜੇ ਦੇ ਨਾਲ ਤੰਦਰੁਸਤੀ ਦਾ ਰਾਜ਼ ਜੁੜਿਆ ਹੋਇਆ ਹੈ। ਤੇ ਇਹ ਘੋੜੇ ਨੂੰ ਤੁਸੀਂ ਵੀ ਕੱਢੋ, ਨਾਲੇ ਤੁਹਾਡੀ ਸਿਹਤ ਠੀਕ ਰਹੇਗੀ ਤੇ ਨਾਲੇ ਤੁਸੀਂ ਐਕਸਰਸਾਈਜ਼ ਤੁਹਾਡੀ ਹੁੰਦੀ ਰਹੇਗੀ ਤੇ ਵਧੀਆ ਚੱਲਦੇ ਰਹੋਗੇ। ਤੇ ਇਹ ਘੋੜਾ ਤੁਹਾਨੂੰ ਦਿਖਾਉਂਦੇ ਆ ਜੀ। ਇਹ ਘੋੜਾ ਬਹੁਤ ਮਹਿੰਗਾ ਘੋੜਾ ਏ, ਜਿਹਨੂੰ ਅੱਜ ਦੇ ਜਵਾਕ ਜਿਹੜੇ ਆ ਘੋੜੇ ਨੂੰ ਭੁੱਲ ਚੁੱਕੇ ਨੇ। ਇਹ ਘੋੜੇ ਨੂੰ ਚਲਾਓ ਤੇ ਤੰਦਰੁਸਤ ਰਹੋ। ਤੁਹਾਨੂੰ ਚਲਾ ਕੇ ਦਿਖਾਉਂਦੇ ਹਾਂ ਘੋੜਾ ਅੱਜ। ਇਹ ਸਾਡਾ ਘੋੜਾ ਚੱਲ ਪਿਆ ਜੀ। ਇਹ ਲਓ ਜੀ, ਇਹ ਘੋੜਾ ਚੱਲ ਪਿਆ। ਆਹ ਕਿੱਥੋਂ ਮੁਕਾਬਲਾ ਕਰ ਲੈਣਗੇ ਘੋੜੇ ਦਾ? ਇਹ ਘੋੜਾ ਜਿਹੜਾ ਹੈ ਨਾ, ਇਹ ਸਰੀਰ ਨੂੰ ਤੰਦਰੁਸਤ ਰੱਖਦਾ। ਤੇ ਆਹ ਜਿਹੜੀਆਂ ਘੋੜੀਆਂ ਆ ਰਹੀਆਂ ਨਾ ਅੱਗੋਂ ਘੋੜੀਆਂ, ਇਹ ਘੋੜੀਆਂ ਨੇ ਸਰੀਰਾਂ ਨੂੰ ਬੇਕਾਰ ਕਰਤਾ। ਏਸੀ ਲੱਗੇ ਹੋਏ ਨੇ ਤੇ ਘੋੜੀਆਂ ਮੈਂ ਨਾ ਨਜ਼ਾਰੇ ਦੇ ਬੰਨ੍ਹ ਦਿੰਦੀਆਂ, ਤੁਹਾਡਾ ਸਫ਼ਰ ਤੇ ਹੌਲਾ ਕਰਦੀਆਂ ਨੇ ਘੋੜੀਆਂ, ਪਰ ਤੁਹਾਡੇ ਸਰੀਰ ਦਾ ਜਿਹੜਾ ਸਤਿਆਨਾਸ਼ ਕਰਦੀਆਂ ਨੇ। ਇਸ ਕਰਕੇ ਘੋੜੇ ਰੱਖੋ ਤੇ ਆਹ ਜਿਹੜੀਆਂ ਫਾਰਮੇਸੀਆਂ ਹੈ, ਇਹਨਾਂ ਤੋਂ ਬਚੇ ਰਹੋਗੇ। ਜੇ ਘੋੜੇ ਨਾ ਕੱਢੇ ਤੁਸੀਂ ਤੇ ਇਹ ਫਾਰਮੇਸੀਆਂ ਨੇ ਤੁਹਾਨੂੰ ਕਾਹੇ ਜੋਗਾ ਨਹੀਂ ਛੱਡਣਾ। ਤੇ ਇੱਕ ਤੁਸੀਂ ਆਹ ਵੱਡੇ ਵੱਡੇ ਫਲੈਟਾਂ ਦੇ ਵਿੱਚ ਅੱਜ ਕੱਲ੍ਹ ਅਸੀਂ ਰਹਿਣ ਲੱਗ ਪਏ ਹਾਂ ਤੇ ਇਹਨਾਂ ਦੇ ਵਿੱਚ ਲਿਫਟਾਂ ਲੱਗੀਆਂ ਹੋਈਆਂ ਨੇ ਤੇ ਲਿਫਟਾਂ ਨੇ ਵੀ ਸਾਡੇ ਗੋਡੇ ਗਿੱਟੇ ਜਿਹੜੇ ਆ ਜਾਮ ਕਰ ਦਿੱਤੇ ਨੇ। ਤੇ ਪੌੜੀਆਂ ਚੜ੍ਹੋ ਤੇ ਆਹ ਘੋੜੀਆਂ ਨੂੰ ਛੱਡੋ ਤੇ ਆਹ ਘੋੜਾ ਜਿਹੜਾ ਇਹਨੂੰ ਭਜਾਓ। ਇਹ ਘੋੜੇ ਦਾ ਰੇਲਾ ਬਣਾਉਂਦੇ ਅੱਜ। ਤੇ ਦੋਸਤੋ, ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸਿਹਤ ਦਾ ਰਾਜ਼ ਜਿਹੜਾ ਇਹ ਬਹੁਤ ਹੀ ਵਧੀਆ ਹੈ। ਇਹ ਦੇਖੋ ਵਿਊ, ਵਾਹ ਕਿਆ ਵਿਊ ਹੈ। ਆਹ ਘੋੜੇ ਤੇ ਚੜ੍ਹ ਕੇ ਨਜ਼ਾਰਾ ਹੀ ਵੱਖਰਾ ਤੇ ਦੇਖ ਪਿੱਛੇ ਜਾਂਦਾ, ਛੋਟੇ ਹਾਥੀ ਨੂੰ ਕਵਰ ਕਰਦਾ। ਤੇ ਘੋੜੇ ਦਾ ਇੱਕ ਹੋਰ ਖਾਸੀਅਤ ਹੈ ਕਿ ਘੋੜੇ ਦੇ ਨਾਲ ਆਰਾਮ ਨਾਲ ਤੁਸੀਂ ਗੁਰੂ ਘਰ ਦੇ ਅੱਗੋਂ ਦੀ ਲੰਘਦੇ ਹੋ ਤੇ ਆਰਾਮ ਦੇ ਨਾਲ ਖਲੋ ਕੇ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਬਾਉਲੀ ਸਾਹਿਬ, ਪਾਤਸ਼ਾਹੀ ਦਸਵੀਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਓ, ਮਿਹਰ ਕਰਿਓ। ਤੇ ਇਹ ਘੋੜੇ ਦੇ ਉੱਤੇ ਫਿਰ ਚੜ੍ਹਦੇ ਆਂ। ਮਹਾਰਾਜ ਦਾ ਸ਼ੁਕਰਾਨਾ ਕਰ ਲਿਆ ਤੇ ਘੋੜੇ ਨੂੰ ਫਿਰ ਰੇਸ ਦਿੰਦੇ ਆਪਾਂ। ਅੱਡੀ ਲਾ ਲਈ ਆ ਘੋੜੇ ਨੂੰ ਤੇ ਘੋੜਾ ਸਾਡਾ ਹੁਣ ਭੱਜਣ ਲੱਗਾ ਹੈ। ਤੇ ਦੇਖੋ, ਇਹ ਘੋੜੇ ਦਾ ਇੱਕ ਹੋਰ ਬੜਾ ਵਧੀਆ ਮਜ਼ੇ ਵਾਲੀ ਗੱਲ ਇਹ ਹੈ ਕਿ ਟ੍ਰੈਫਿਕ ਦੇ ਵਿੱਚ ਤੁਸੀਂ ਫਸਦੇ ਹੋ ਤੇ ਘੋੜੇ ਨੂੰ ਜਿੱਧਰੋਂ ਦੀ ਮਰਜ਼ੀ ਪਾ ਲਓ, ਜਿੱਧਰੋਂ ਦੀ ਮਰਜ਼ੀ ਕੱਢ ਲਓ, ਨਾ ਕੋਈ ਰੈੱਡ ਲਾਈਟ ਦਾ ਚੱਕਰ, ਨਾ ਕੋਈ ਇਹਦਾ ਚਲਾਨ ਤੇ ਸਿਹਤ ਵਧੀਆ ਤੇ ਨਾ ਕੋਈ ਭੀੜ ਭੜੱਕੇ ਦੇ ਵਿੱਚ ਫਸੇ ਘੋੜਾ, ਸਾਈਡ ਤੋਂ ਜਿੱਥੋਂ ਦੀ ਮਰਜ਼ੀ ਕੱਢ ਕੇ ਗਾਂਹ ਜਾਓ। ਤੇ ਇੱਕ ਘੋੜੇ ਨੂੰ ਘੱਟੋ ਘੱਟ ਜ਼ਿਆਦਾ ਨਹੀਂ ਤੇ 5-7 ਕਿਲੋਮੀਟਰ ਰੋਜ਼ ਚਲਾਇਆ ਕਰੋ। ਤੇ ਜੇ ਕਿਤੇ ਤੁਹਾਨੂੰ ਵਿੱਚ ਤੇਹ ਲੱਗੇ ਤੇ ਆਹ ਵੇਰਕਾ ਵੂਰਕਾ ਦੇ ਬੂਥ ਬੜੇ ਆਉਂਦੇ, ਇਹਨਾਂ ਤੋਂ ਲੱਸੀ ਲੈ ਕੇ ਪੀ ਲਿਆ ਕਰੋ ਤੇ ਘੋੜੇ ਦਾ ਨਜ਼ਾਰਾ ਲਿਆ ਕਰੋ। ਤੇ ਦੇਖੋ ਘੋੜਾ ਮੈਂ ਨਾ ਨਜ਼ਾਰੇ ਹੀ ਬੰਨ੍ਹੀ ਆਉਂਦਾ। ਤੇ ਦੇਖ ਆਹ ਘੋੜੀਆਂ ਕੀ ਰੀਸ ਕਰ ਲੈਣਗੀਆਂ ਘੋੜੇ ਦੀਆਂ। ਹਾਂ, ਪਿੱਛੇ ਛੱਡਦਾ ਤੁਰਿਆ ਜਾਂਦਾ ਕਿ ਨਹੀਂ ਜੀ? ਕਰੋ ਚੈੱਕ ਰੇਸ ਘੋੜੇ ਦੀ। ਆਹ ਨਜ਼ਾਰਾ ਬੰਨ੍ਹਤਾ। ਦੇਖੋ ਦੋਸਤੋ, ਕਿੱਦਾਂ ਦੀ ਵੀਡੀਓ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡੇ ਘਰੇ ਵੀ ਘੋੜਾ ਹੈ ਤਾਂ ਦੱਸਿਓ ਕਿਹਦੇ ਕਿਹਦੇ ਘਰੇ ਘੋੜਾ ਹੈਗਾ ਏ। ਇਹ ਘੋੜੇ ਸਾਡੇ ਪੁਰਾਣੇ ਬਜ਼ੁਰਗਾਂ ਨੇ ਰੱਖੇ ਸੀ ਤੇ ਬਹੁਤ ਹੀ ਵਧੀਆ ਤੰਦਰੁਸਤ ਰਹਿੰਦੇ ਸੀ। ਕਿਸੇ ਬਜ਼ੁਰਗ ਦਾ ਦੇਖਿਆ ਸੀ ਤੁਸੀਂ ਢਿੱਡ ਬਾਹਰ ਨੂੰ ਨਿਕਲਿਆ ਹੋਏ, ਕਿਸੇ ਦਾ BP ਵਧਦਾ ਹੋਏ, ਕਿਸੇ ਬਜ਼ੁਰਗ ਨੂੰ ਸ਼ੂਗਰ ਹੋਏ? ਅੱਜ ਕੱਲ੍ਹ ਤਾਂ ਢਿੱਡ ਬਾਹਰ ਵਧੇ ਆ, BP high ਹੈ ਜੀ, ਮੇਰਾ BP ਲੋ ਹੈ ਤੇ ਮੈਨੂੰ ਸ਼ੂਗਰ ਹੈ ਤੇ ਮੈਨੂੰ ਕੋਲੈਸਟਰੋਲ ਹੈ। ਜਿਹੜਾ ਘੋੜੇ ਦੀ ਸਵਾਰੀ ਕਰੇਗਾ, ਨਾ ਉਹਨੂੰ BP ਰਹੂ, ਨਾ ਉਹਨੂੰ ਸ਼ੂਗਰ ਹੋਊ, ਨਾ ਉਹਦਾ ਕੋਲੈਸਟਰੋਲ ਵਧੂਗਾ। ਦੇਖੋ, ਰਾਤ ਦੇ 8 ਵੱਜ ਚੁੱਕੇ ਨੇ ਤੇ ਘੋੜਾ ਆਪਣੀ ਰਫ਼ਤਾਰ ਦੇ ਨਾਲ ਚੱਲ ਰਿਹਾ ਹੈ। ਕਿਆ ਨਜ਼ਾਰਾ ਹੈ, ਦੇਖੋ, ਹੈਂ, ਦੇਖੋ, ਨਜ਼ਾਰਾ ਲੈ ਰਿਹਾ ਨਾ ਘੋੜਾ ਜੀ। ਤੇ ਦੋਸਤੋ, ਤੁਸੀਂ ਵੀ ਆਪਣੇ ਆਪਣੇ ਘਰਾਂ ਦੇ ਵਿੱਚੋਂ ਘੋੜੇ ਕੱਢੋ ਤੇ ਸੜਕਾਂ ਦੇ ਉੱਤੇ ਦੌੜਾਓ ਤੇ ਘੋੜਿਆਂ ਦੇ ਚੱਲਣ ਦਾ ਨਜ਼ਾਰਾ ਹੀ ਕੁਛ ਹੈ। ਚਲੋ ਠੀਕ ਹੈ ਦੋਸਤੋ, ਹੁਣ ਅਸੀਂ ਘੋੜਾ ਹੋਰ ਭਜਾਨੇ ਆਂ ਤੇ ਤੁਸੀਂ ਇੰਜੋਏ ਕਰੋ। ਸਤਿ ਸ੍ਰੀ ਅਕਾਲ ਜੀ।